ਸਿੰਘ ਬਾਦਲ ਜੋ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਜਿਹੜੀ ਯਾਤਰਾ ਸ਼ੁਰੂ ਹੋਣੀ, ਕੀ ਕਿਹਾ।
ਕਹਿ ਰਹੇ ਕਿ ਨਸ਼ਾ ਪਹਿਲੀਆਂ ਪਾਰਟੀਆਂ ਨੇ ਕੀਤਾ ਸਾਰਾ।
ਅੱਜ ਦੀ ਸਥਿਤੀ 'ਚ ਨਸ਼ਾ ਬਚਾਉਣ ਵਿਕਾਉਣ ਵਾਲੇ ਹੈਗੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ।
ਬਾਦਲ ਸਾਹਿਬ, ਪੱਤਰਕਾਰ ਹਮਲਾ ਹੋਇਆ ਪਟਿਆਲਾ ਦੇ ਵਿੱਚ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕੇਬਲ ਦੇ।
ਮੈਂ ਸਟਰੋਂਗਲੀ ਕੰਡੈਮ ਕਰਦਾ।
ਬਾਦਲ ਸਾਹਿਬ, ਅੱਜ ਦੀ ਯਾਤਰਾ ਦਾ ਕਿੰਨਾ ਕੁ ਫਰਕ ਜੋ ਵਾ ਪੰਜਾਬੀਆਂ ਦੇ ਮਨਾਂ ਤੇ ਪਏਗਾ?
ਚਲੋ ਭਾਈ, ਰਹਿਣ ਦੋ ਯਾਰ, ਬਸ ਬਸ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਹੋਣੀ ਅੱਜ ਇੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਜਿਹੜੀ ਯਾਤਰਾ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਅਰਦਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਜਾਣੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਤੁਸੀਂ ਵੇਖ ਸਕਦੇ ਹੋ ਕਿ ਪੂਰੀ ਪਾਰਟੀ ਦੇ ਕਿਤੇ ਨੁਮਾਇੰਦੇ ਜਿਹੜੇ ਹੈਗੇ ਨੇ ਇੱਥੇ ਪਹੁੰਚ ਚੁੱਕੇ ਨੇ। ਤਾਂ ਅਰਦਾਸ ਤੋਂ ਬਾਅਦ ਜੋ ਵਾ ਅੱਜ ਅਟਾਰੀ ਹਲਕੇ ਤੋਂ ਜਿਹੜੀ ਇਹ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਉਹ ਹੋਣੀ ਹੈ।
ਤਾਂ ਤਸਵੀਰਾਂ ਤੁਹਾਡੇ ਨਾਲ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਂਝੀਆਂ ਕੀਤੀਆਂ ਕਿ ਜੋ ਅਰਦਾਸ ਆ, ਅਰਦਾਸ ਕਰਕੇ ਜੋ ਅ, ਸੁਰ- ਅ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਜੋ ਅੱਜ ਇੱਕ ਯਾਤਰਾ ਸ਼ੁਰੂ ਕੀਤੀ ਜਾਣੀ ਆ, ਤਾਂ ਅ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਕੁਝ ਹੀ ਸਮੇਂ ਦੇ ਵਿੱਚ ਜ਼ਰੂਰ ਅਰਦਾਸ ਤੋਂ ਬਾਅਦ ਜੋ ਮੀਡੀਆ ਦੇ ਨਾਲ ਵੀ ਸੁਖਬੀਰ ਸਿੰਘ ਬਾਦਲ ਗੱਲ ਕਰਨਗੇ। ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਪੰਜਾਬ ਬਚਾਓ ਯਾਤਰਾ ਅੱਜ ਸ਼ੁਰੂਆਤ ਜਿਹੜੀ ਆ ਉਹ ਹੋਣੀ ਆ। ਤੇ ਅਟਾਰੀ ਹਲਕੇ ਤੋਂ ਜੇ ਗੱਲ ਕਰ ਲਈਏ ਤਾਂ ਅਟਾਰੀ ਤੇ ਰਾਜਾ ਸੰਸੀ ਹਲਕੇ ਤੋਂ ਜਿਹੜੀ ਆ ਯਾਤਰਾ ਦੀ ਸ਼ੁਰੂਆਤ ਹੋਣੀ ਆ। ਤਾਂ ਉਸ ਤੋਂ ਪਹਿਲਾਂ ਅ, ਜਿਹੜੀ ਅਰਦਾਸ ਕੀਤੀ ਗਈ ਆ, ਤਾਂ ਇਹ ਤਸਵੀਰਾਂ ਖਾਸ ਤੌਰ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਪੂਰੀ ਯਾਤਰਾ ਦੀ ਕਵਰੇਜ ਜਿਹੜੀ ਗੱਲ ਕਰ ਲਈਏ ਤਾਂ ਪੂਰੇ ਪੰਜਾਬ ਭਰ ਦੀ ਕਵਰੇਜ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।